ਸਤਿ ਸ੍ਰੀ ਅਕਾਲ ਜੀ। ਹਰ- ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸ਼ੁਰੂ 'ਚ ਹੀ ਬੇਨਤੀ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਅੱਜ ਜਿਹੜੀ ਅੱਜ ਦੀ ਵੀਡੀਓ ਹੈ, ਇੱਕ ਵਾਰ ਫੇਰ ਉਹ ਕੁੜੀ ਜਿਹੜੀ ਗੁਜਰਾਤੀ ਅੰਮ੍ਰਿਤਸਰ ਸਾਹਿਬ ਆਈ ਸੀ, ਹਰਮੰਦਰ ਸਾਹਿਬ ਆ ਕੇ ਮੱਥਾ ਭਾਵੇਂ ਟੇਕਿਆ ਜਾਂ ਨਹੀਂ ਟੇਕਿਆ, ਪਰ ਯੋਗ ਆਸਨ ਕਰਕੇ, ਸੀਸ ਆਸਨ ਕਰਕੇ, ਲੱਖਾਂ ਫਾਲੋਅਰਸ, ਲੱਖਾਂ ਲਾਈਕਸ ਲੈ ਕੇ, ਵੱਡੀ ਚਰਚਾ ਕਰਵਾ ਕੇ, ਪਪੂਲੈਰਿਟੀ ਖੱਟ ਕੇ ਤੇ ਉਹ ਬਦੋ- ਵਡੋਦਰਾ ਗੁਜਰਾਤ ਦੇ ਵਿੱਚ ਬੈਠੀ ਸ਼੍ਰੋਮਣੀ ਕਮੇਟੀ ਨੂੰ ਹੁਣ ਧਮਕੀਆਂ ਦੇ ਰਹੀ ਹੈ। ਉਸ ਕੁੜੀ ਦੇ ਮਾਮਲੇ ਦੇ ਵਿੱਚ ਹੁਣ ਇੱਕ ਨਵੀਂ ਐਂਟਰੀ ਹੋਈ ਹੈ, ਭਾਰਤੀ ਜਨਤਾ ਪਾਰਟੀ ਦੀ ਐਂਟਰੀ। ਜਗਮੋਹਨ ਸਿੰਘ ਰਾਜੂ ਨੇ, ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਅੰਮ੍ਰਿਤਸਰ ਸਾਹਿਬ ਤੋਂ ਇਲੈਕਸ਼ਨ ਵੀ ਲੜੀ ਸੀ, ਅੰਮ੍ਰਿਤਸਰ ਜਿਹੜੇ ਪੂਰਬੀ ਹੈ ਹਲਕਾ, ਉਹਦੇ ਇੰਚਾਰਜ ਨੇ। ਉਹ ਕਹਿੰਦੇ ਨੇ ਕਿ ਇਹ ਜਿਹੜੀ ਕੁੜੀ ਦਾ ਯੋਗਾ ਕਰਨਾ ਕਿਸ ਤਰ੍ਹਾਂ ਗਲਤ ਹੈ। ਅੱਜ ਇਹ ਤੇ ਗੱਲ ਕਰ ਰਹੇ ਨਾ ਆਪਾਂ। ਹੁਣ ਮੈਂ ਤੁਹਾਨੂੰ ਦੱਸਦਾ ਜਿਹੜੇ ਜਗਮੋਹਨ ਸਿੰਘ ਰਾਜੂ, ਪਹਿਲਾਂ ਤਾਂ ਕੁੜੀ ਦੀ ਗੱਲ ਸੁਣ ਲਓ। ਕੁੜੀ ਜਿਹੜੀ ਉਹਦਾ ਨਾਮ ਅਰਚਨਾ ਮਕਵਾਨਾ। ਤੁਸੀਂ ਹੁਣ ਇੰਨੀ ਵਾਰ ਇੰਨਾ ਸੋਸ਼ਲ ਮੀਡੀਆ ਤੇ, ਸਾਡੇ ਮੀਡੀਆ ਤੇ ਆ ਚੁੱਕੇ, ਦੁਬਾਰਾ ਗੱਲ ਕਰਨ ਦੀ ਮੈਨੂੰ ਲੋੜ ਨਹੀਂ ਜਾਪਦੀ, ਪਰ ਫਿਰ ਵੀ ਮੈਂ ਬਹੁਤ ਬਰੀਫ ਦੱਸ ਦਿੰਦਾ ਕਿ ਅਰਚਨਾ ਮਕਵਾਨਾ ਇਹ ਗੁਜਰਾਤ ਦੀ ਰਹਿਣ ਵਾਲੀ ਕੁੜੀ, ਕਹਿੰਦੇ ਨੇ ਵਕਾਲਤ ਕੀਤੀ ਹੋਈ ਹੈ ਔਰ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਯੂਟਿਊਬਰ ਹੈ। ਇਹ ਆਈ, ਆ ਕੇ ਇਸਨੇ ਜਿਹੜੀ ਆਪਦੀ ਵੀਡੀਓ ਬਣਾਈ, ਫੋਟੋਆਂ ਖਿਚਵਾਈਆਂ, ਉਸ ਤੋਂ ਬਾਅਦ ਜਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ। ਹੁਣ ਇਹ ਕੁੜੀ ਦਾ ਰੌਲਾ ਪੈ ਗਿਆ ਤੇ ਪਰ ਇਸ ਨੇ, ਇਹ ਤਿੱਖੀ ਬਹੁਤ ਹੈ, ਕਾਫੀ ਤਿੱਖੀ ਹੈ। ਪਹਿਲਾਂ ਤਾਂ ਇਹਨੇ ਮਾਫੀ ਮੰਗੀ, ਦੋ ਵਾਰ ਮਾਫੀ ਮੰਗੀ ਕਿ ਮੈਥੋਂ ਗਲਤੀ ਹੋ ਗਈ, ਮੇਰਾ ਕੋਈ ਇਸ ਤਰ੍ਹਾਂ ਦੀ ਭਾਵਨਾ ਨਹੀਂ ਸੀ। ਪਰ ਹੁਣ ਜਿਹੜੀ ਤਾਜ਼ੀ ਵੀਡੀਓ 'ਚ ਮਾਫੀ ਨਹੀਂ ਮੰਗੀ, ਉਹ 'ਚ ਤਾਂ ਇੱਕ ਕਿਸਮ ਦੀ ਧਮਕੀ ਹੈ। ਕਹਿੰਦੀ ਮੈਂ ਇੱਕ ਵਾਰ ਫਿਰ ਕਹਿਣੀ ਹੈ ਕਿ ਆਪਦਾ ਨੋਟਿਸ ਵਾਪਸ ਲੈ ਲਿਆ ਐਸਜੀਪੀਸੀ। ਇਹ ਮੇਰੀ ਗਲਤੀ ਨਹੀਂ, ਗਲਤੀ ਤਾਂ ਤੁਹਾਡੀ ਹੈ, ਗਲਤੀ ਤਾਂ ਐਸਜੀਪੀਸੀ ਹੈ, ਉਹਦੇ ਸੇਵਾਦਾਰਾਂ ਦੀ ਹੈ, ਉਹਨਾਂ ਨੇ ਕਿਉਂ ਨਹੀਂ ਰੋਕਿਆ? ਗਲਤੀ ਸਰਦਾਰਾਂ ਦੀ ਹੈ, ਕਿਉਂ ਨਹੀਂ ਸਰਦਾਰਾਂ ਨੇ ਰੋਕਿਆ? ਹਜ਼ਾ- ਹਜ਼ਾਰਾਂ ਸਰਦਾਰ ਉੱਥੇ ਆਲੇ ਦੁਆਲੇ ਤੁਰੇ ਫਿਰਦੇ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਸੱਟ ਨਹੀਂ ਲੱਗੀ। ਜਿਹੜੇ ਸਰਦਾਰ ਨੇ ਮੇਰੀ ਫੋਟੋ ਖਿੱਚੀ, ਉਹਨਾਂ ਦੀਆਂ ਭਾਵਨਾ ਨੂੰ ਸੱਟ ਨਹੀਂ ਉਹਦੀ ਨੂੰ ਲੱਗੀ। ਇਸ ਕਰਕੇ ਮੇਰੀ ਕੋਈ ਗਲਤੀ ਨਹੀਂ, ਗਲਤੀ ਐਸਜੀਪੀਸੀ ਦੀ ਹੈ। ਉਹਨੇ ਦੱਸਿਆ ਨਹੀਂ ਕਿਸੇ ਨੂੰ, ਉਹਨੇ ਕਿਤੇ ਨਹੀਂ ਲਿਖ ਕੇ ਲਾਇਆ। ਉਹਨੂੰ ਦੱਸਣਾ ਚਾਹੀਦਾ ਸੀ ਵੀ ਇੱਥੇ ਦੀ ਮਰਿਆਦਾ। ਮੈਂ ਤਾਂ ਇੱਕ ਹਿੰਦੂ ਕੁੜੀ ਹਾਂ, ਮੈਂ ਇਕੱਲੀ ਗੁਜਰਾਤ ਤੋਂ ਚੱਲ ਕੇ ਆਈ, ਮੈਨੂੰ ਕੀ ਪਤਾ ਕਿ ਇੱਥੇ ਕੀ ਹੁੰਦਾ। ਮੈਂ ਨਹੀਂ ਕਦੇ ਗੁਰਦੁਆਰੇ ਜਾਊਂ। ਤੇ ਨਾਲੇ ਫਿਰ ਕਹਿੰਦੇ ਹੁਣ ਮੈਨੂੰ ਨੋਟਿਸ ਦੇਣ ਦਾ ਕੀ ਮਤਲਬ?
ਮੈਂ ਇੰਨੀ ਅੰਡਰ ਸਟ੍ਰੈਸ ਹਾਂ, ਮੈਨੂੰ ਨੋਟਿਸ ਕਿਉਂ ਦਿੱਤਾ, ਇਹ ਵਾਪਸ ਲਓ, ਨਹੀਂ ਫਿਰ ਮੈਂ ਆਪਦੀ ਟੀਮ ਨਾਲ ਲੜਾਈ ਲੜੂ ਕਾਨੂੰਨੀ, ਇਸ ਤਰ੍ਹਾਂ ਦੀਆਂ ਗੱਲਾਂ। ਤੇ ਇਹ ਜਿਹੜੀ ਕੁੜੀ ਹੈ ਹੁਣ ਕੋਈ ਮਾਫੀ ਦੀ ਗੱਲ ਨਹੀਂ ਕਰਦੀ ਨਜ਼ਰ ਆਉਂਦੀ। ਸਿਕਿਉਰਿਟੀ ਉਹਨੂੰ ਗੁਜਰਾਤ ਸਰਕਾਰ ਨੇ ਦੇ ਦਿੱਤੀ। ਇਹ ਤਾਂ ਹੈ ਇੱਕ ਪੱਖ। ਹੁਣ ਆ ਜਾਓ ਅੱਜ ਕਿਉਂ ਗੱਲ ਹੋ ਰਹੀ ਹੈ। ਅੱਜ ਇਸ ਕਰਕੇ ਗੱਲ ਹੋ ਰਹੀ ਹੈ ਕਿ ਜਗਮੋਹਨ ਸਿੰਘ ਰਾਜੂ ਨੇ ਐਂਟਰੀ ਕਰ ਲਈ। ਜਗਮੋਹਨ ਸਿੰਘ ਰਾਜੂ ਕਹਿੰਦੇ ਜੀ ਧਾਮੀ ਸਾਹਿਬ ਨੂੰ ਚਿੱਠੀ ਲਿਖ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਕਹਿੰਦੇ ਮੈਂ ਤੁਹਾਨੂੰ ਇੱਕ ਨਿਮਾਣੇ ਸਿੱਖ ਵਜੋਂ ਚਿੱਠੀ ਲਿਖ ਰਿਹਾ। ਜਦੋਂ ਇਹ ਕੁੜੀ ਨੇ ਇਹ ਯੋਗਾ ਕੀਤਾ ਉਸ ਵੇਲੇ ਜਿਵੇਂ ਲੱਖਾਂ ਕਰੋੜਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਲੱਗੀ, ਮੇਰੇ ਵੀ ਠੇਸ ਪਹੁੰਚੀ ਸੀ, ਮੈਂ ਵੀ ਇਹਦੇ ਖਿਲਾਫ ਲਿਖਿਆ ਸੀ। ਪਰ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਫੇਸਬੁੱਕ ਤੇ ਮੈਨੂੰ ਪੁੱਛਿਆ ਕਿ ਜੇ ਹਰਮੰਦਰ ਸਾਹਿਬ ਦੇ ਵਿੱਚ ਨਮਾਜ਼ ਪੜ੍ਹੀ ਜਾ ਸਕਦੀ ਹੈ, ਜੇ ਨਮਾਜ਼ ਪੜ੍ਹਨ ਨਾਲ ਕੋਈ ਬੇਅਦਬੀ ਨਹੀਂ ਹੁੰਦੀ, ਜੇ ਮੁਸਲਮਾਨ ਆ ਕੇ ਨਮਾਜ਼ ਪੜ੍ਹਦਾ ਹੈ ਉਹਨੂੰ ਰੋਕਿਆ ਨਹੀਂ ਜਾਂਦਾ, ਤੇ ਫਿਰ ਯੋਗਾ ਲਈ ਇਹ ਦੋਹਰੇ ਮਾਪਦੰਡ ਕਿਉਂ? ਜੇ ਮੁਸਲਮਾਨ ਨਮਾਜ਼ ਪੜ੍ਹ ਸਕਦਾ ਹੈ ਤਾਂ ਇੱਕ ਹਿੰਦੂ ਹਿੰਦੂ ਕੁੜੀ ਜਿਹੜੀ ਯੋਗਾ ਵੀ ਕਰ ਸਕਦੀ ਹੈ, ਇਹ ਕਿਉਂ ਰੋਕਿਆ ਗਿਆ? ਇਹ ਉਹਨਾਂ ਨੇ ਕਿਹਾ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਯੋਗਾ ਕਰਨਾ ਕਿਵੇਂ ਗਲਤ ਹੈ ਜੇ ਨਮਾਜ਼ ਪੜ੍ਹਨੀ ਗਲਤ ਨਹੀਂ ਹੈ? ਤੇ ਇਹ ਉਹਨਾਂ ਨੇ ਕਹਿੰਦੇ ਇੱਕ ਬੁਨਿਆਦੀ ਸਵਾਲ ਹੈ, ਇਹਦਾ ਜਵਾਬ ਲੱਭਣਾ ਚਾਹੀਦਾ। ਦੇਖੋ ਬਹੁਤ ਸਾਰੀਆਂ ਗੱਲਾਂ ਨੇ। ਜਗਮੋਹਨ ਸਿੰਘ ਰਾਜੂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਸ ਤਰ੍ਹਾਂ ਦੀ ਐਂਟਰੀ, ਇਸ ਤਰ੍ਹਾਂ ਦੀ ਦਲੀਲ ਨਾਲ ਐਂਟਰੀ, ਇਸ ਤਰ੍ਹਾਂ ਦੇ ਤਰਕ ਦੇਣਾ, ਇਸ ਤਰ੍ਹਾਂ ਦੀ ਗੱਲ ਕਰਨੀ ਕਈ ਕਿਸਮ ਦੇ ਸਵਾਲ ਖੜ੍ਹੇ ਕਰਦਾ ਹੈ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਿਕਿਉਰਿਟੀ ਵਾਲੀ ਕੁੜੀ ਔਰ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸਿੱਖ ਲੀਡਰ ਉਹਨੂੰ ਡਿਫੈਂਡ ਕਰਨ ਲੱਗੇ ਨੇ। ਇਹ ਕਿਤੇ ਕਹਾਣੀ ਕੋਈ ਹੋਰ ਤਾਂ ਨਹੀਂ ਪਈ? ਸਵਾਲ ਤਾਂ ਇਹ ਉੱਠਦਾ ਕਿ ਇਹ ਡਿਫੈਂਡ ਕਰਨ ਲਈ ਕਿਹਾ ਗਿਆ, ਇੰਨੇ ਦਿਨਾਂ ਬਾਅਦ ਕੁੜੀ ਮਾਫੀ ਮੰਗਣੋਂ ਵੀ ਹਟ ਗਈ, ਇਹਦੇ ਕਾਰਨ ਉਹ ਸਿੱਖਾਂ ਨੂੰ ਜਿਹੜੇ ਹੈ ਬਲਕਿ ਕਸੂਰਵਾਰ ਠਹਿਰਾ ਰਹੀ ਹੈ, ਐਸ ਜੀ ਪੀ ਸੀ ਨੂੰ ਕਸੂਰਵਾਰ ਠਹਿਰਾ ਰਹੀ ਹੈ, ਸੇਵਾਦਾਰਾਂ ਨੂੰ ਕਸੂਰਵਾਰ ਠਹਿਰਾ ਰਹੀ ਹੈ, ਤੇ ਮੁਸਲਮਾਨਾਂ ਦੇ ਹਵਾਲੇ ਨਾਲ ਇਹ ਗੱਲ ਜਿਹੜੀ ਰਾਜੂ ਕਰ ਰਿਹਾ ਹੈ, ਇੱਥੇ ਕੋਈ ਨਾ ਕੋਈ ਖਾਸ ਕਿਸਮ ਦੀ ਕੋਈ ਇਹ ਸਾਜ਼ਿਸ਼ ਦੀ ਬੂ ਜਿਹੀ ਆਉਣ ਲੱਗ ਗਈ ਲੋਕਾਂ ਨੂੰ। ਇਉਂ ਲੱਗਾ ਕਿ ਕੁਛ ਕਰਾਇਆ ਜਾ ਰਿਹਾ, ਹੋ ਨਹੀਂ ਰਿਹਾ। ਜਿਵੇਂ ਇਹ ਵੱਡੇ ਪੱਧਰ ਤੇ ਇਸ ਇਸ਼ੂ ਨੂੰ ਉਛਾਲਿਆ ਗਿਆ, ਚਰਚਾ ਹੋਈ ਤੇ ਉਹਦੇ ਵਿੱਚ ਹੁਣ ਨਵੇਂ-ਨਵੇਂ ਸਵਾਲ, ਨਵੇਂ-ਨਵੇਂ ਤਰਕ ਘੜੇ ਜਾ ਰਹੇ ਨੇ। ਤਾਂ ਕਹਾਣੀ ਤਾਂ ਕੋਈ ਹੈ। ਜਿਹੜੇ ਲੋਕ ਇਹ ਕਹਿੰਦੇ ਹੁਣ ਮਤਲਬ ਅੱਜ ਤੁਸੀਂ ਯੋਗਾ ਕਰੋ, ਪਹਿਲਾਂ ਉਹ ਤੁਹਾਨੂੰ ਇੱਕ ਉੱਤਰਾਖੰਡ ਦੇ ਵਿੱਚ ਤੁਹਾਡੇ ਸਾਹਮਣੇ ਹੈ, ਇੱਕ ਡੇਰਾ ਮੁਖੀ ਦਾ ਕਤਲ ਹੋਇਆ, ਉਹ ਡਾਂਸ ਹੀ ਕਰਾਉਂਦਾ ਸੀ, ਕੋਈ ਆਰਤੀ, ਕੋਈ ਕਿਸੇ ਕਿਸਮ ਦੇ ਕੰਮ। ਜਿਹੜੀ ਗੁਰੂ ਘਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਨੇ, ਕਰਾਈਆਂ ਜਾ ਰਹੀਆਂ ਨੇ, ਉਹ ਤੇ ਸਵਾਲ ਤਾਂ ਉੱਠਣੇ ਕਿ ਕੀ ਇਹ ਗੁਰਮਰਿਆਦਾ ਅਨੁਸਾਰ ਸਹੀ ਹੈ? ਇਹ ਸਵਾਲ ਤਾਂ ਉੱਠਣੇ ਚਾਹੀਦੇ ਨੇ। ਸਵਾਲ ਤਾਂ ਇਹ ਵੀ ਉੱਠਣਗੇ ਜਿਹੜੀ ਕੁੜੀ ਨੇ ਉਠਾਏ ਨੇ ਕਿ ਮੇਰਾ ਕੀ ਕਸੂਰ ਹੈ? ਕਸੂਰ ਤਾਂ ਐਸ ਜੀ ਪੀ ਸੀ ਦਾ, ਕਿ ਕਸੂਰ ਤਾਂ ਉਹਦੇ ਸੇਵਾਦਾਰਾਂ ਦਾ। ਉਹ ਬਾਇਸਡ, ਉਹਦੇ ਉਹਦੀ ਵਰਡਿੰਗ ਹੈ ਕਿ ਉਹ ਬਾਇਸਡ ਨੇ, ਕਿਸੇ ਨੂੰ ਰੋਕ ਦਿੰਦੇ ਨੇ, ਕਿਸੇ ਨੂੰ ਨਹੀਂ ਰੋਕਦੇ। ਨਾਲੇ ਜਿਹਨੇ ਫੋਟੋ ਖਿੱਚੀ ਸਰਦਾਰ ਨੇ, ਉਹਨੇ ਮੈਨੂੰ ਕਿਉਂ ਰੋਕਿਆ? ਤਾਂ ਇਹ ਵੱਡੇ ਸਵਾਲ ਜਿਹੜੇ ਖੜੇ ਹੋਏ ਨੇ, ਇਹ ਸਵਾਲ ਜਵਾਬ ਤਾਂ ਮੰਗਦੇ ਨੇ। ਗੱਲ ਕੁੜੀ ਮਕਵਾਨਾ, ਅਰਚਨਾ ਮਕਵਾਨਾ ਦੀ ਨਹੀਂ ਹੈ, ਗੱਲ ਬੁਨਿਆਦੀ ਸਵਾਲ ਜਿਹੜਾ ਰਾਜੂ ਨੇ ਖੜਾ ਕੀਤਾ ਉਹਦੀ ਹੈ ਕਿ ਰਾਜੂ ਨੇ ਸਵਾਲ ਇਸ ਵੇਲੇ ਕਿਉਂ ਖੜਾ ਕੀਤਾ? ਕੀ ਰਾਜੂ ਦੇ ਸਵਾਲ ਦਾ ਧਾਮੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ? ਕੀ ਜਿਹੜਾ ਹੈ ਤਰਕ ਹੈ ਕੋਈ ਸਿੱਖਾਂ ਦੇ ਕੋਲ ਕੋਈ ਤਰਕ ਹੈ? ਮੈਂ ਜਦੋਂ ਗਿਆ ਸੀ ਇੱਕ ਵਾਰ ਲਾਹੌਰ ਤੇ ਉੱਥੇ ਮੈਂ ਭਾਈ ਲਾਲ ਜਿਹੜੇ ਬੰਸਜ ਨੇ ਭਾਈ ਮਰਦਾਨਾ ਦੇ, ਉਹਨਾਂ ਨੂੰ ਮਿਲਿਆ ਸੀ। ਉਹਨਾਂ ਨੇ ਕਿਹਾ ਸੀ ਕਿ ਸਾਡੀ ਇੱਛਾ ਹੈ ਕਿ ਅਸੀਂ ਇੱਕ ਵਾਰ ਆਪਣੀ ਜ਼ਿੰਦਗੀ 'ਚ ਹਰਮੰਦਰ ਸਾਹਿਬ ਬੈਠ ਕੇ ਕੀਰਤਨ ਕਰੀਏ। ਇਸ ਕਿਸਮ ਦੀਆਂ ਗੱਲਾਂ ਵੀ ਕੋਈ ਬਹੁਤ ਸਾਰੇ ਲੋਕ ਆਪਣੀ ਆਪਣੀਆਂ ਇੱਛਾਵਾਂ ਲੈ ਕੇ ਇੱਥੇ ਗੱਲਾਂ ਕਰਦੇ ਨੇ ਕਿ ਸਾਰੀਆਂ ਗੱਲਾਂ ਤੇ ਆਪਾਂ ਨੂੰ ਨਿੱਠ ਕੇ ਸਿਧਾਂਤਕ ਤੌਰ ਤੇ ਕੋਈ ਵਿਚਾਰ ਕਰਕੇ ਕੋਈ ਦੱਸਣ ਵਾਲੀ ਗੱਲ ਨਹੀਂ ਹੈ। ਇਹੀ ਤਾਂ ਗੱਲ ਅਸੀਂ ਵਾਰ-ਵਾਰ ਕਹਿੰਦੇ ਹਾਂ, ਕੋਈ ਇਸ ਤਰ੍ਹਾਂ ਦਾ ਗਰੁੱਪ, ਇਸ ਤਰ੍ਹਾਂ ਦਾ ਬੁੱਧੀਜੀਵੀਆਂ ਦਾ, ਸਿੱਖ ਚਿੰਤਕਾਂ ਦਾ ਕੋਈ ਕਮੇਟੀ, ਕੋਈ ਪੈਨਲ ਹੋਵੇ, ਜਦੋਂ ਵੀ ਇਸ ਤਰ੍ਹਾਂ ਦੇ ਮਸਲੇ ਆਉਂਦੇ ਨੇ ਉਸ ਦਿਨ ਅਸੀਂ ਗੱਲਾਂ ਕਰਦੇ ਹਾਂ। ਇਹ ਸਾਰੇ ਮਸਲਿਆਂ ਨੂੰ ਇੱਕ ਲਿਸਟ ਬਣਾ ਕੇ ਵਿਚਾਰਿਆ ਜਾਵੇ। ਜਿਵੇਂ ਮਾਸਟਰ ਤਾਰਾ ਸਿੰਘ ਵੇਲੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਨਾ, ਪਹਿਲਾ ਕੰਮ ਹੀ ਰਹਿਤ ਮਰਿਆਦਾ ਦਾ ਕੀਤਾ ਗਿਆ ਸੀ, ਕਿਉਂਕਿ ਹਰ ਗੁਰਦੁਆਰੇ 'ਚ ਵੱਖੋ ਵੱਖਰੀ ਰਹਿਤ ਮਰਿਆਦਾ ਸੀ ਮਹੰਤਾਂ ਨੇ ਬਣਾਈ ਹੋਈ। ਤੇ ਉਦੋਂ ਬਾਅਦ ਇਹ ਰਹਿਤ ਮਰਿਆਦਾ ਹੋਈ, ਲਿਖਿਆ ਗਿਆ ਬਕਾਇਦਾ ਵੀ ਕਿਸ ਤਰ੍ਹਾਂ ਦੇ ਉਵੇਂ ਮਰਿਆਦਾ ਬਾਰੇ ਗੱਲ ਹੋਵੇ, ਕਿਸ ਨੂੰ ਕਿੰਨੀ ਇਜਾਜ਼ਤ ਹੈ, ਕੀ ਇਜਾਜ਼ਤ ਹੈ, ਕੀ ਕੁਛ ਕੀਤਾ ਜਾ ਸਕਦਾ, ਕੀ ਨਹੀਂ ਕਿਹਾ ਜਾ ਸਕਦਾ। ਇਹ ਸਾਰੀਆਂ ਗੱਲਾਂ ਦਾ ਨਿਰਣੈ ਕਰ ਲੈਣਾ ਚਾਹੀਦਾ ਹਰ ਰੋਜ਼ ਰੌਲਾ ਰੱਪਾ ਪਾਉਣ ਦੀ ਬਜਾਏ। ਇੰਨੀ ਗੱਲ ਵੀ ਨਹੀਂ ਕਰ ਸਕਦੇ ਇਸ ਏਜ ਦੇ ਵਿੱਚ ਇਕੱਠੇ ਹੋ ਕੇ। ਮੈਨੂੰ ਲੱਗਦਾ ਹੈ ਤੇ ਕਿਉਂਕਿ ਇਹਦੇ ਚ ਐਂਟਰੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਕਿਹਾ ਕਿ ਜੀ ਇਹ ਫਿਲਮਾਂ ਦੀ ਪ੍ਰਮੋਸ਼ਨ ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਇੱਕ ਵਾਰ ਫੇਰ ਦਖਲ ਦੇ ਕੇ ਕੋਈ ਇਸ ਤਰ੍ਹਾਂ ਦੀ ਕਮੇਟੀ ਬਣਾ ਲੈਣੀ ਚਾਹੀਦੀ ਹੈ ਜਿਹੜੀ ਇਹ ਸਾਰੀਆਂ ਗੱਲਾਂ ਨਾਲ, ਇਸ ਤਰ੍ਹਾਂ ਦੇ ਸਵਾਲ ਜਿਹੜੇ ਉੱਠ ਰਹੇ ਨੇ, ਉਹਨਾਂ ਨਾਲ ਸਿੱਝ ਸਕੇ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਕੁਛ ਨਾ ਕੁਛ ਵਧੀਆ ਹੋਏਗਾ ਤਾਂ ਕਿ ਅੱਗੇ ਤੋਂ ਇਹੋ ਜਿਹੇ ਸਵਾਲ ਨਾ ਉੱਠਣ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।